SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ, ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਬਿਕਰਮ Mjithia ਹੋਰਾਂ ਦੀ। ਕੱਲ੍ਹ ਤੋਂ ਉਹਨਾਂ ਦਾ ਨਾਮ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਉਹਨਾਂ ਨੂੰ ਮਿਲਣ ਦੇ ਲਈ ਵਿਸ਼ੇਸ਼ ਤੌਰ ਦੇ ਉੱਪਰ ਡੇਰਾ ਬਿਆਸ ਮੁਖੀ ਕਹਿੰਦੇ ਜੇਲ੍ਹ ਦੇ ਵਿੱਚ ਪਹੁੰਚੇ ਨੇ।
ਬਿਲਕੁਲ ਗੱਲ ਇਹ ਜੀ ਕਿ ਇੱਕ ਤਾਂ ਬਿਕਰਮ Mjithia ਆਪਾਂ ਜਾਣਦੇ ਵੀ ਪਿਛਲੇ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਹੈ। ਬਿਕਰਮ Mjithia ਦੇ ਬਾਰੇ ਜਿਹੜੀਆਂ ਪਹਿਲਾਂ ਖਬਰਾਂ ਸੀ ਵੀ ਛੇਤੀ ਇਹਨਾਂ ਨੇ ਬਾਹਰ ਆ ਜਾਣਾ, ਉਹ ਗੱਲਾਂ ਸੱਚੀਆਂ ਨਹੀਂ ਹੋਈਆਂ। ਹੁਣ ਵੀ ਬਿਕਰਮ Mjithia ਦੀ ਕਦੇ ਜ਼ਮਾਨਤ ਦੀ ਅਰਜ਼ੀ ਰੱਦ ਹੁੰਦੀ ਆ, ਕਦੇ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੁੰਦਾ, ਕਦੇ ਕੁਛ ਤੇ ਕਦੇ ਕੁਛ, ਇਹੋ ਜਿਹੀਆਂ ਖਬਰਾਂ ਆਉਂਦੀਆਂ। ਲਗਾਤਾਰ ਤਰੀਕ ਦਰ ਤਰੀਕ ਪੈ ਰਹੀ ਹੈ ਤੇ ਪਤਾ ਨਹੀਂ ਕਿੰਨੀ ਦੇਰ ਤੱਕ Mjithia ਨੇ ਅੰਦਰ ਰਹਿਣਾ। ਦੂਜੀ ਗੱਲ ਇਹ ਹੈ ਵੀ ਇੱਥੇ ਜੇਲ੍ਹ ਦੇ ਵਿੱਚ ਇੱਕ ਦਿਨ ਪਹਿਲਾਂ ਇਹ ਐਲਾਨ ਹੁੰਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਕਿ ਹੈਗੇ ਨੇ ਬਿਆਸ ਡੇਰੇ ਦੇ ਮੁਖੀ, ਉਹ ਜਾਣਗੇ ਤੇ ਬਿਕਰਮ Mjithia ਨੂੰ ਮਿਲਣਗੇ। ਜਦੋਂ ਇਸ ਗੱਲ ਦਾ ਪਤਾ ਲੱਗਦਾ ਵੀ ਭਾਈ ਆਪਦੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਬਾਬਾ ਜੀ ਪਹੁੰਚਣ ਲੱਗੇ ਆ, ਤੇ ਫਿਰ ਲੰਘੇ ਕੱਲ ਮੰਗਲਵਾਰ ਨੂੰ ਬਾਬਾ ਜੀ ਦੇ ਪਹੁੰਚਣ ਤੋਂ ਪਹਿਲਾਂ ਹੀ, ਗੱਡੀਆਂ ਦੇ ਕਾਫਲੇ ਤੋਂ ਪਹਿਲਾਂ ਹੀ, ਤੇ ਬਹੁਤ ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਜਿਹੜੀ ਉਹ ਉਸ ਜੇਲ੍ਹ ਦੀ ਰੋਡ ਤੇ ਪਹੁੰਚ ਗਈ ਆ। ਉਹਨਾਂ ਨੇ ਉੱਥੇ ਚਲੋ ਬਾਬਾ ਜੀ ਐਂ ਤਾਂ ਇਕੱਲੇ ਇਕੱਲੇ ਨੂੰ ਤਾਂ ਨਹੀਂ ਮਿਲੇ, ਪਰ ਇਹ ਵੀ ਉਹਨਾਂ ਦੇ ਇੱਕ ਦਰਸ਼ਨ ਪਾਉਣ ਦੇ ਲਈ, ਉਹਨਾਂ ਨੂੰ ਦੇਖਣ ਦੇ ਲਈ ਉੱਥੇ ਬੜੀ ਵੱਡੀ ਗਿਣਤੀ 'ਚ ਹਜੂਮ ਸੀਗਾ। ਫਿਰ ਉਹ ਅੰਦਰ ਗਏ ਜੇਲ੍ਹ ਦੇ ਵਿੱਚ, ਪੈਂਤੀ ਮਿੰਟ ਤੱਕ ਉੱਥੇ ਉਹਨਾਂ ਨੇ ਮੁਲਾਕਾਤ ਕੀਤੀ ਜੀ ਬਿਕਰਮ Mjithia ਦੇ ਨਾਲ, ਯਾਨੀ ਕਿ ਡੇਰਾ ਬਿਆਸ ਮੁਖੀ ਦੀ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੀ, ਇਹਨਾਂ ਦੀ ਪੈਂਤੀ ਮਿੰਟ ਆਪਸ ਦੇ ਵਿੱਚ ਮੀਟਿੰਗ ਹੋਈ ਆ। ਉਹਦੇ ਵਿੱਚ ਪਰਿਵਾਰਕ ਗੱਲਾਂ ਵੀ ਹੋਈਆਂ ਹੋਣੀਆਂ, ਸ਼ਾਇਦ ਕੋਈ ਸਿਆਸੀ ਗੱਲ ਵੀ ਹੋਈ ਹੋਵੇ, ਉਹਦੇ ਬਾਰੇ ਆਪਾਂ ਨੂੰ ਗਿਆਨ ਨਹੀਂ ਗਾ। ਪਰ ਇਹ ਬੜੀ ਵੱਡੀ ਗੱਲ ਹੈ ਜੀ ਕਿ ਜੇਲ੍ਹ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਪਦੇ ਰਿਸ਼ਤੇਦਾਰ ਨੂੰ ਮਿਲਣ ਵਾਸਤੇ ਗਏ ਆ, ਗੱਲਬਾਤ ਕਰਕੇ ਆਏ ਆ, ਤੇ ਫਿਰ ਉਹਨਾਂ ਨੇ ਕੁਝ ਦੱਸਿਆ ਨੀ ਗਾ ਵੀ ਭਾਈ ਕੀ ਗੱਲ ਹੋਈ ਹੈ ਤੇ ਕਿਹੜੇ ਕਿਹੜੇ ਵਿਸ਼ਿਆਂ ਦੇ ਉੱਤੇ ਗੱਲ ਹੋਈ ਆ। ਪਰ ਇੰਨਾ ਜ਼ਰੂਰ ਆ ਵੀ ਬਿਕਰਮ Mjithia ਦੀ ਟੀਮ ਨੇ ਆਪਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਪਾਈ ਆ, ਇਹ ਗੱਲ ਕਹੀ ਆ ਵੀ ਭਾਈ ਸਾਡੀ ਇੰਨੀ ਔਕਾਤ ਤੇ ਇੰਨੀ ਹੈਸੀਅਤ ਨਹੀਂ ਕਿ ਬਾਬਾ ਜੀ ਇੱਥੇ ਪਹੁੰਚਦੇ, ਪਰ ਉਹ ਪਹੁੰਚੇ ਆ, ਸਾਡੇ ਪਰਿਵਾਰ ਦਾ ਮਾਣ ਵਧਾਇਆ। ਅਸੀਂ ਇਸ ਗੱਲ ਨੂੰ ਕਦੇ ਭੁੱਲਾਂਗੇ ਨਹੀਂ, ਹਮੇਸ਼ਾ ਹੀ ਔਖ ਸੌਖ ਦੇ ਵੇਲੇ ਦੇ ਵਿੱਚ ਉਹ ਪਹੁੰਚਦੇ ਰਹੇ ਆ। ਤੇ ਦਾਸ ਨਿਮਾਣੇ ਗੁਰੂ ਦੇ ਸਿੱਖ ਦੇ ਵਾਂਗੂ ਭੁੱਲਣਹਾਰ ਆ ਜਿਹੜਾ, ਤੇ ਉਹ ਇਸ ਗੱਲ ਦੇ ਲਈ ਹਮੇਸ਼ਾ ਬਾਬਾ ਜੀ ਦਾ ਧੰਨਵਾਦੀ ਰਹੂਗਾ ਕਿ ਉਹ ਜੇਲ੍ਹ ਦੇ ਵਿੱਚ ਵੀ ਮਿਲ ਕੇ ਆਏ ਆ। ਸੋ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਹ ਬਹੁਤ ਵੱਡੀ ਖਬਰ ਆ, ਸਿਆਸੀ ਗਲਿਆਰਿਆਂ ਦੇ ਵਿੱਚ ਬਹੁਤ ਵੱਡੀ ਚਰਚਾ ਵੀ ਕਿਸ ਤਰੀਕੇ ਦੇ ਨਾਲ ਬਾਬਾ ਜੀ ਇੱਥੇ ਪਹੁੰਚੇ ਆ, ਕਿਵੇਂ ਕਿਵੇਂ ਇੱਥੇ ਆ ਕੁਝ ਹੋਇਆ, ਕੀ ਕੀ ਕੁਝ ਚੱਲਿਆ ਤੇ ਕਿਵੇਂ ਕਿਵੇਂ ਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਮੈਨੂੰ ਲੱਗਦਾ ਵੀ ਇਹ ਤੋਂ ਬਾਅਦ ਹੁਣ ਸ਼ਾਇਦ ਸ਼ਾਇਦ ਮੈਨੂੰ ਲੱਗਦਾ ਵੀ ਛੇਤੀ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਦੀ ਮਿਲਣੀ ਤੋਂ ਬਾਅਦ ਤੇ ਬਿਕਰਮ Mjithia ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲੇ। ਇਸ ਗੱਲ ਦੇ ਸਿਆਸੀ ਤੌਰ ਦੇ ਉੱਤੇ ਅੰਦਾਜ਼ੇ ਲੱਗਣੇ ਸ਼ੁਰੂ ਹੋਏ ਆ ਜੀ।
ਜੀ, ਤੇ ਟਹਿਣਾ ਸਾਹਿਬ, ਇੱਕ ਹੋਰ ਬਹੁਤ ਵੱਡੀ ਖਬਰ ਜਿਹੜੀ ਹੈ ਉਹ ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਚ ਗੱਲ ਕਰਦੇ ਹਾਂ। ਕਹਿੰਦੇ ਅਫਗਾਨਿਸਤਾਨ ਦਾ ਮੁੰਡਾ ਜਹਾਜ਼ ਦੇ ਲੈਂਡਿੰਗ ਗੀਅਰ ਦੇ ਵਿੱਚ ਬੈਠ ਕੇ Bharat ਪਹੁੰਚ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਨਾ ਬੜੀ ਹੈਰਾਨੀ ਵਾਲੀ ਗੱਲ ਆ ਵੀ ਕਿਸ ਤਰੀਕੇ ਦੇ ਨਾਲ ਬੱਚਾ ਬੈਠਾ ਹੋਊਗਾ, ਕਿਵੇਂ ਉਹ ਬੱਚਾ ਇੱਥੇ ਪਹੁੰਚਿਆ ਹੋਊਗਾ, ਕੀ ਕੀ ਇਹਦੇ ਪਿੱਛੇ ਕਾਰਨ ਹੋਣਗੇ, ਕਿਉਂਕਿ ਤੇਰਾਂ ਕੁ ਸਾਲ ਦਾ ਬੱਚਾ ਜਿਹੜਾ ਮੈਂ ਪੜ੍ਹਿਆ ਹੁਣ ਤੱਕ, ਬੱਚਾ ਕਾਬਲ ਦੇ ਏਅਰਪੋਰਟ ਤੋਂ ਜਦੋਂ ਜਹਾਜ਼ ਉੱਡਣ ਲੱਗਾ India ਵੱਲ, ਕੇ ਏ ਐਮ ਏਅਰਲਾਈਨ ਦਾ, ਕੇ ਏ ਐਮ ਏਅਰ ਆ ਉੱਥੇ ਜਹਾਜ਼ ਦੀ ਜਿਹੜੀ ਏਅਰਲਾਈਨ ਦਾ ਨਾਂ, ਉਹਦੇ ਵਿੱਚ ਇਹ ਬੈਠਾ ਤੇ ਇਹ India ਦੇ ਵਿੱਚ ਪਹੁੰਚਣ ਦੇ ਵਿੱਚ ਕਾਮਯਾਬ ਹੋ ਗਿਆ। ਪੌਣੇ ਦੋ ਘੰਟੇ ਦੀ ਫਲਾਈਟ ਆ, ਇਹ ਜਹਾਜ਼ ਉੱਥੋਂ ਉੱਡਿਆ ਸਵੇਰ ਦੇ ਵੇਲੇ ਤੇ ਫਿਰ ਜੀ ਪੌਣੇ ਦੋ ਘੰਟੇ ਬਾਅਦ ਇਹ ਦਿੱਲੀ ਦੇ ਏਅਰਪੋਰਟ ਦੇ ਉੱਤੇ ਪਹੁੰਚਿਆ ਜਹਾਜ਼। ਤੇ ਜਦੋਂ ਤੱਕ ਸਵਾਰੀਆਂ ਨੇ, ਏਅਰ ਹੋਸਟਸ ਨੇ, ਹਾਲੇ ਪਾਇਲਟਾਂ ਨੇ ਤਾਂ ਬਾਹਰ ਨਿਕਲਣਾ, ਉਦੋਂ ਜਦੋਂ ਤਾਕੀਆਂ ਖੁੱਲ੍ਹੀਆਂ ਤੇ ਇੱਕ ਬੱਚਾ ਜਿਹੜਾ ਤੇਰਾਂ ਕੁ ਸਾਲ ਦਾ ਤੇ ਉਹ ਪਹਿਲਾਂ ਹੀ ਤੁਰਿਆ ਫਿਰਦਾ ਇੱਥੇ। ਤੇ ਉਹ ਅਧਿਕਾਰੀ ਸਾਰੇ ਹੈਰਾਨ ਰਹਿ ਗਏ, ਹੱਕੇ ਬੱਕੇ ਰਹਿ ਗਏ ਵੀ ਆਹ ਭਾਈ ਕੀ ਹੋਇਆ, ਇਹ ਕੌਣ ਹੋਇਆ ਜਿਹੜਾ ਇਸ ਤਰੀਕੇ ਦੇ ਨਾਲ ਜਹਾਜ਼ ਦੇ ਆਲੇ ਦੁਆਲੇ ਤੁਰਿਆ ਫਿਰਦਾ। ਇਸ ਬੱਚੇ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਕੀਤੀ ਆ, ਬਾਅਦ ਦੇ ਵਿੱਚ ਇਹਨੂੰ ਪੁਲਿਸ ਦੇ ਹਵਾਲੇ ਕਰਤਾ। ਤੇ ਬੱਚੇ ਨੇ ਗੱਲ ਕਹੀ ਹੈ ਜੀ, ਕਹਿੰਦੇ ਮੇਰੇ ਮਨ ਦੇ ਵਿੱਚ ਜਗਿਆਸਾ ਸੀ ਕਿ ਮੈਂ ਕਦੇ ਜਹਾਜ਼ ਦੇ ਲੈਂਡਿੰਗ ਗੀਅਰ ਦੇ ਵਿੱਚ ਬੈਠ ਕੇ ਸਫ਼ਰ ਕਰਾਂ। ਕਹਿੰਦੇ ਫਿਰ ਮੈਂ ਮਨ ਬਣਾ ਲਿਆ ਤੇ ਮੈਂ ਕਾਬਲ ਦੇ ਏਅਰਪੋਰਟ ਤੇ ਪਹੁੰਚਿਆ, ਜਿਵੇਂ ਕਿਵੇਂ ਮੈਂ ਅੱਖ ਬਚਾ ਕੇ ਤੇ ਕਹਿਣਾ ਜੀ ਇੱਥੇ ਜਹਾਜ਼ ਦੇ ਕੋਲੇ ਪਹੁੰਚ ਗਿਆ, ਲੈਂਡਿੰਗ ਗੀਅਰ ਦੇ ਵਿੱਚ ਮੈਂ ਬੈਠ ਗਿਆ ਤੇ ਭਾਈ ਮੈਂ India ਆ ਗਿਆ। ਪਰ ਕਮਾਲ ਦੀ ਗੱਲ ਇਹ ਆ ਵੀ ਇਹਨੂੰ ਇੱਕ ਤਾਂ ਪੁੱਛਗਿੱਛ ਕਰਕੇ ਸੇਮ ਡੇ ਵਾਪਸ ਭੇਜ ਦਿੱਤਾ ਗਿਆ ਅਫਗਾਨਿਸਤਾਨ। ਦੂਜੀ ਗੱਲ ਇਹ ਆ ਵੀ ਜਿਹੜੀ ਥਾਂ ਤੋਂ ਇਹ ਉੱਡਿਆ, ਜਿਵੇਂ ਜਹਾਜ਼ ਉੱਡਿਆ, ਇਹ ਜੀ ਜਹਾਜ਼ ਉੱਡਿਆ ਤੀਹ ਹਜ਼ਾਰ ਫੁੱਟ ਦੀ ਉਚਾਈ ਤੇ, ਤੀਹ ਹਜ਼ਾਰ ਫੁੱਟ ਉੱਚਾ ਇਹ ਉੱਡਿਆ, ਮਾਈਨਸ ਚਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਵੀ ਇਹ ਬੱਚਾ ਬਚਿਆ। ਜਦੋਂ ਆਪਾਂ ਜਹਾਜ਼ ਦੇ ਵਿੱਚ ਬੈਠ ਕੇ ਸਫ਼ਰ ਕਰਦੇ ਹਾਂ ਤੇ ਤੁਹਾਨੂੰ ਆਵਾਜ਼ ਜਹਾਜ਼ ਦੀ ਡਿਸਟਰਬ ਕਰਦੀ, ਉਹ 'ਚ ਛਾਂ ਛਾਂ ਦੀ ਆਵਾਜ਼ ਆਉਂਦੀ ਰਹਿੰਦੀ ਆ। ਲੈਂਡਿੰਗ ਗੀਅਰ ਦੇ ਕੋਲ ਤਾਂ ਖੜਕਾ ਹੀ ਇੰਨਾ ਹੁੰਦਾ, ਉੱਥੇ ਆਵਾਜ਼ਾਂ ਹੀ ਇੰਨੀਆਂ ਹੁੰਦੀਆਂ, ਉੱਥੇ ਹਵਾ ਹੀ ਇੰਨੀ ਤੇਜ਼ ਹੁੰਦੀ ਆ ਵੀ ਭਾਈ ਇਹ ਬੱਚਾ ਬਚਣ ਦੇ ਵਿੱਚ ਕਿਵੇਂ ਕਾਮਯਾਬ ਹੋ ਗਿਆ। ਇਹ ਬੜੀ ਅਚੰਭੇ ਵਾਲੀ ਗੱਲ ਆ ਵੀ ਕਿਸ ਤਰੀਕੇ ਨਾਲ ਬੱਚਾ ਵਿੱਚ ਬੈਠਾ, ਉਹ ਕਿਉਂ ਬੈਠਾ, ਉਹ ਕਿਵੇਂ ਪਹੁੰਚ ਗਿਆ ਤੇ ਉਹ ਬਚ ਕਿਵੇਂ ਗਿਆ, ਸਵਾਲ ਇਹ ਆ। ਵੈਸੇ ਜੇ ਆਪਾਂ ਪਛਾਣ ਨੂੰ ਝਾਤ ਮਾਰ ਕੇ ਦੇਖੀਏ ਤਾਂ ਉੱਨੀ ਸੌ ਛਿਆਨਵੇਂ ਦੇ ਵਿੱਚ ਦੋ Punjabi ਵੀ ਲੈਂਡਿੰਗ ਗੀਅਰ ਦੇ ਵਿੱਚ ਇਵੇਂ ਬੈਠੇ ਸੀ। ਉੱਨੀ ਸੌ ਛਿਆਨਵੇਂ ਦੇ ਵਿੱਚ ਦਿੱਲੀ ਦੇ ਇਸੇ ਏਅਰਪੋਰਟ ਤੋਂ ਤੇ ਇੱਕ ਜਹਾਜ਼ ਉੱਡਿਆ ਲੰਡਨ ਦੇ ਲਈ ਹੀਥਰੋ ਏਅਰਪੋਰਟ ਵਾਸਤੇ, ਦਸ ਘੰਟੇ ਦੀ ਦੂਰੀ ਉਹਨੇ ਤੈਅ ਕਰਨੀ ਆ। ਤੇ ਦੋ ਸਕੇ ਭਰਾ ਜਿਹੜੇ ਕਿ ਉਸ ਵੇਲੇ ਪੁਲਿਸ ਦੇ ਡਰ ਦੇ ਸਤਾਏ ਸੀਗੇ, ਉੱਨੀ ਸੌ ਛਿਆਨਵੇਂ ਦੇ ਵਿੱਚ ਕਾਲਾ ਦੌਰ ਵੀ ਚੱਲਦਾ ਸੀਗਾ, ਇਹਨਾਂ ਨੇ ਕੋਈ ਬੰਦੇ ਨਾਲ ਗੱਲ ਕੀਤੀ, ਸੈਟਿੰਗ ਕੀਤੀ ਵੀ ਭਾਈ ਇਸ ਦਾ ਦੇਸ਼ ਛੱਡਣਾ, ਤੇ ਉਹ ਕਹਿੰਦੇ ਜੀ ਮੈਂ ਤੁਹਾਨੂੰ ਜਿਵੇਂ ਕਿ ਮੈਂ ਜਹਾਜ਼ ਦੇ ਕਿਸੇ ਨਾ ਕਿਸੇ ਹਿੱਸੇ ਦੇ ਨਾਲ ਚਮੇੜ ਦੂੰਗਾ ਇੱਕ ਵਾਰੀ, ਬਾਕੀ ਤੁਸੀਂ ਜਾਣੋ ਤੁਹਾਡੀ ਕਿਸਮਤ ਜਾਣੇ। ਲਓ ਜੀ, ਇੱਕ ਲੈਂਡਿੰਗ ਗੀਅਰ ਨਾਲ ਦੋ ਹੁੰਦੇ ਜਹਾਜ਼ ਦੇ ਵਿੱਚ, ਇੱਕ ਨਾਲ ਚੁੰਬੜ ਕੇ ਬਹਿ ਗਿਆ ਜੀ ਇੱਥੇ ਪ੍ਰਦੀਪ ਸੈਣੀ, ਇੱਕ ਨਾਲ ਬਹਿ ਗਿਆ ਵਿਜੇ ਸੈਣੀ। ਪ੍ਰਦੀਪ ਸੈਣੀ ਤੇ ਜਦੋਂ ਏਅਰਪੋਰਟ ਦੇ ਉੱਤੇ ਜਹਾਜ਼ ਉਤਰਿਆ ਹੀਥਰੋ ਤੇ, ਉਦੋਂ ਬੇਹੋਸ਼ ਹੋਇਆ ਪਿਆ ਸੀ ਤੇ ਹਸਪਤਾਲ ਦੇ ਵਿੱਚ ਉਹਨੂੰ ਹੋਸ਼ ਆਈ ਹੈ।
ਉਹਨੇ ਪੁੱਛਿਆ ਵੀ ਭਾਈ ਮੇਰਾ ਭਰਾ ਕਿੱਥੇ ਆ, ਤੇ ਭਰਾ ਦਾ ਪਤਾ ਲੱਗਾ ਜੀ ਕਿ ਪੰਜਵੇਂ ਦਿਨ ਉਹਦੀ ਲਾਸ਼ ਮਿਲੀ ਜੀ ਰਿਚਮੰਡ ਖੇਤਰ ਦੇ ਵੱਲੋਂ। ਉੱਥੇ ਸਾਊਥ ਵੈਸਟ ਲੰਡਨ ਦੇ ਵਿੱਚ ਉੱਥੇ ਉਦਯੋਗਿਕ ਕਾਰੋਬਾਰੀਆਂ ਦੇ ਕੋਈ ਉੱਥੇ ਟਿਕਾਣੇ ਆ, ਉਸ ਥਾਂ ਦੇ ਉੱਤੇ ਲਾਸ਼ ਉਹਦੀ ਡਿੱਗੀ ਪਈ ਸੀਗੀ। ਲਓ ਜੀ, ਇਸ ਮੁੰਡੇ ਦੀ ਤੇ ਜਿਹੜਾ ਇਹਦਾ ਭਰਾ, ਇਹ ਦੋਵੇਂ ਜਣੇ ਆ ਜਿਹੜੇ, ਇਹ ਚਾਲੀ ਹਜ਼ਾਰ ਫੁੱਟ ਦੀ ਉਚਾਈ ਤੇ ਜਹਾਜ਼ ਉੱਡਿਆ ਸੀਗਾ, ਮਾਈਨਸ ਡਿਗਰੀ ਟੈਂਪਰੇਚਰ ਦੇ ਵਿੱਚ ਸਫ਼ਰ ਕੀਤਾ, ਦਸ ਘੰਟੇ ਤੱਕ ਲਗਾਤਾਰ ਸਫ਼ਰ ਕਰਦੇ ਰਹੇ ਆ। ਤੇ ਜਿਹੜਾ ਭਰਾ ਡਿੱਗਿਆ ਸੀ ਨਾ, ਉਹ ਉਦੋਂ ਲੈਂਡ ਕਰ ਰਿਹਾ ਸੀ ਜਹਾਜ਼, ਉਹ ਦੋ ਹਜ਼ਾਰ ਫੁੱਟ ਦੀ ਉਚਾਈ ਤੋਂ ਡਿੱਗਿਆ ਸੀਗਾ ਤੇ ਉਹ ਫਿਰ ਡਿੱਗਣ ਸਾਰ ਉਹਦੀ ਮੌਤ ਹੋ ਗਈ। ਸੋ ਇਸ ਮੁੰਡੇ ਦੇ ਖਿਲਾਫ ਜਿਹੜਾ ਕਿ ਪ੍ਰਦੀਪ ਸੈਣੀ ਆ, ਇਹਦੇ ਖਿਲਾਫ ਅਦਾਲਤ ਦੇ ਵਿੱਚ ਇੰਗਲੈਂਡ 'ਚ ਅਠਾਰਾਂ ਸਾਲ ਕੇਸ ਚੱਲਿਆ। ਲਓ ਜੀ, ਫਿਰ ਇਹਨੂੰ ਉੱਥੋਂ ਦੀ ਨਾਗਰਿਕਤਾ ਮਿਲ ਗਈ। ਬੱਚੇ ਆ, ਹੁਣ ਇਹ ਏਅਰਪੋਰਟ ਦੇ ਉੱਤੇ ਕਹਿੰਦੇ ਜੀ ਕਿ ਇੱਕ ਕੇਟਰਿੰਗ ਕੰਪਨੀ ਦੇ ਵਿੱਚ ਕੰਮ ਕਰਦਾ ਡਰਾਈਵਰ ਦੇ ਤੌਰ ਤੇ ਜਾਂ ਕੋਈ ਹੋਰ ਕੰਮ ਕਰਦਾ। ਸੋ ਕਹਿਣ ਦਾ ਭਾਵ ਇਹ ਜੀ ਕਿ ਇੱਦਾਂ ਦੇ ਰਿਸਕ ਲੈਣ ਵਾਲੇ ਪਹਿਲਾਂ ਵੀ ਆਏ ਆ, ਪਰ ਇਹ ਬੱਚਾ ਜਿਹੜਾ ਇਹ ਆਪਾਂ ਤਾਂ ਵੀ ਕਹਿ ਸਕਦੇ ਵੀ ਬਚ ਗਿਆ ਵੀ ਭਾਈ ਇਹਦੀ ਫਲਾਈਟ ਹੈ ਜਿਹੜੀ ਸੀ ਹੀ ਪੌਣੇ ਦੋ ਘੰਟੇ ਦੀ, ਜੇ ਲੰਮੀ ਹੁੰਦੀ ਸ਼ਾਇਦ ਕੋਈ ਨੁਕਸਾਨ ਵੀ ਹੋ ਜਾਂਦਾ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਪਰ ਬਹੁਤ ਵੱਡਾ ਰਿਸਕ ਲਿਆ ਇਸ ਬੱਚੇ ਨੇ। ਖੈਰ ਅੱਗੇ ਵਧਦੇ ਹਾਂ ਜੀ। Punjab 'ਚ ਕਹਿੰਦੇ ਹੈਲਥ ਕਾਰਡ ਜਿਹੜੇ ਨੇ ਉਹ ਬਣਨੇ ਸ਼ੁਰੂ ਹੋ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਹੈਲਥ ਕਾਰਡ ਬਣਨੇ ਸ਼ੁਰੂ ਹੋ ਗਏ ਆ। ਦਸ ਲੱਖ ਰੁਪਏ ਤੱਕ ਦੇ ਬੀਮੇ ਵਾਲੇ ਕਾਰਡਾਂ ਦਾ ਬਣਨ ਦਾ ਸਿਲਸਿਲਾ ਜਾਰੀ ਹੋ ਗਿਆ ਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਰਸੋਂ ਇਹ ਗੱਲ ਕਹੀ ਸੀ ਕਿ ਇਹ ਜਿਹੜੇ ਕਾਰਡ ਆ ਉਹਨਾਂ ਦਾ ਬਣਾਉਣ ਦਾ ਸਿਲਸਿਲਾ ਸ਼ੁਰੂ ਕਰਨ ਲੱਗੇ ਆ। ਇਸ ਕਾਰਡ ਦੇ ਤਹਿਤ ਤੁਸੀਂ ਆਪਦੀ ਹੈਲਥ ਇੰਸ਼ੋਰੈਂਸ ਤੇ ਬਿਨ ਜਿਹੜੀ ਕੋਈ ਹੈਲਥ ਦੇ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਦਾ ਇਲਾਜ ਤੇ ਉਹ ਕਿਸੇ ਵੀ ਹਸਪਤਾਲ 'ਚ ਜਿਹੜੇ ਕਿ ਸੂਚੀਬੱਧ ਹਸਪਤਾਲ ਆ ਉਹਨਾਂ ਦੇ ਵਿੱਚ ਕਰਵਾ ਸਕਦੇ ਆ ਤੇ ਦਸ ਲੱਖ ਰੁਪਏ ਦਾ ਤੁਹਾਨੂੰ ਕੈਸ਼ਲੈਸ ਇਲਾਜ ਮਿਲੂਗਾ। ਇਹ ਇਹਦੇ ਵਿੱਚ ਵੇਰਵਾ ਸਾਂਝਾ ਹੈਗਾ। ਸੋ ਇਹ ਲੰਘੇ ਕੱਲ ਬਰਨਾਲੇ ਤੇ ਤਰਨਤਾਰਨ ਦੇ ਵਿੱਚ ਕੈਂਪ ਲੱਗੇ ਕਾਰਡ ਬਣਾਉਣ ਦੇ ਲਈ। ਇਹ ਪੂਰੇ Punjab ਦੇ ਵਿੱਚ ਕੈਂਪ ਲੱਗਣੇ ਆ, ਹਰ ਥਾਂ ਤੇ ਕੈਂਪ ਲੱਗਣੇ ਆ, ਉਹਦੇ ਵਿੱਚ ਲੋਕ ਆ ਜਾ ਕੇ ਆਪਦੇ ਕਾਰਡ ਬਣਵਾ ਸਕਦੇ ਆ। ਚੰਗੀ ਗੱਲ ਆ, ਕੋਈ ਚੰਗੇ ਨਤੀਜੇ ਸਾਹਮਣੇ ਆਉਣ ਇਹਦੀ ਵੀ ਅਸੀਂ ਕਾਮਨਾ ਕਰਦੇ ਆ। ਪਰ ਵੇਹਨੇ ਭਾਈ ਕੀ ਕੀ ਹੁੰਦਾ ਆਉਂਦੇ ਸਮੇਂ ਦੇ ਵਿੱਚ, ਹਸਪਤਾਲ ਕਿਵੇਂ ਕਿਵੇਂ ਇਲਾਜ ਮੁਹੱਈਆ ਕਰਵਾਉਂਦੇ ਆ, ਇਹਦੇ ਵੱਲ ਵੀ ਸਭ ਦਾ ਧਿਆਨ ਟਿਕਿਆ ਰਹਿਣਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ Punjab ਦੇ ਮੁੱਖ ਮੰਤਰੀ ਨੂੰ ਕਹਿੰਦੇ ਕਾਰੋਬਾਰੀਆਂ ਨੇ ਛੇ ਕਰੋੜ ਦੇ ਚੈੱਕ ਭੇਟ ਕੀਤੇ ਨੇ ਜੀ।
ਦੇਖੋ, ਇਹ ਗੱਲ ਸੱਚੀ ਹੈ ਜੀ, Punjab ਦੇ ਵਿੱਚ ਕਈ ਕਾਰੋਬਾਰੀ ਐਸੇ ਆ ਜਿਨ੍ਹਾਂ ਦੇ ਕੋਲੇ ਪੈਸੇ ਹੈਗੇ ਆ। ਜਿਹਦੇ ਕੋਲੇ ਪੈਸੇ ਹੈਗੇ ਆ ਭਾਈ ਉਹ ਭਾਵੇਂ ਕਈ ਛੇ ਕਰੋੜ ਰੁਪਈਏ ਦੇ ਭੇਟ ਕਰ ਦੇਣ, ਉਹਨਾਂ ਦੀ ਮਰਜ਼ੀ ਆ ਜੀ ਕਿ ਉਹ ਕੀ ਕੀ ਤੁਹਾਨੂੰ ਸੌਂਪਦੇ ਆ, ਕੀ ਕੀ ਤੁਹਾਡੇ ਸਪੁਰਦ ਕਰਦੇ ਆ, ਇਹ ਹੁਣ ਲੋਕਾਂ ਦੀ ਮਰਜ਼ੀ ਆ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਛੇ ਕਰੋੜ ਰੁਪਈਆ ਇਹ ਭੇਟ ਕੀਤਾ ਹੈਗਾ ਤੇ ਇਹ ਚਲੋ ਉਹਨਾਂ ਦੇ ਆਪਣੀ ਸਰਕਾਰ ਦੇ ਪ੍ਰਤੀ ਪਿਆਰ ਸਤਿਕਾਰ ਵੀ ਲਾ ਲਈਏ, ਕਿਉਂਕਿ ਜਿਹੜੇ ਹੈਗੇ ਨੇ ਸੰਜੀਵ ਅਰੋੜਾ ਸਾਹਿਬ ਨਵੇਂ ਮੰਤਰੀ ਬਣੇ ਆ, ਉਹ ਖੁਦ ਬਹੁਤ ਵੱਡੇ ਬਿਜ਼ਨਸਮੈਨ ਆ।
ਉਹਨਾਂ ਦੇ ਸਾਥੀ ਬਿਜ਼ਨਸਮੈਨ ਆ ਜਿਹੜੇ, ਉਹਨਾਂ ਦੇ ਨਾਲ ਮਿਲ ਕੇ ਤੇ ਉਹ ਭਾਈ ਇਹ ਚੈੱਕ ਭੇਟ ਕਰਕੇ ਆਏ ਆ। Punjab ਦੇ ਮੁੱਖ ਮੰਤਰੀ ਨੇ ਮਿਸ਼ਨ ਚੜ੍ਹਦੀ ਕਲਾ ਮੁਹਿੰਮ ਦੀ ਸ਼ੁਰੂਆਤ ਕੀਤੀ ਹੋਈ ਹੈ ਵੀ ਹੜ੍ਹ ਪੀੜਤਾਂ ਦੀ ਆਪਾਂ ਮਦਦ ਕਰਨੀ ਆ, ਤੇ ਕਾਰੋਬਾਰੀ ਸੰਜੀਵ ਅਰੋੜਾ ਤੇ ਉਹਨਾਂ ਦੇ ਨਾਲ ਦੇ ਸਾਥੀ ਜਿਹੜੇ ਉਹ ਜਾ ਕੇ ਚੈੱਕ ਭੇਟ ਕਰਕੇ ਆਏ ਆ, ਇਸ ਕਰਕੇ ਤਾਂ ਜੋ Punjab ਦੇ ਲੋਕਾਂ ਦੀ ਮਦਦ ਕੀਤੀ ਜਾ ਸਕੇ। ਬੜੇ ਲੋਕਾਂ ਨੇ ਹੋਰਨਾਂ ਨੇ ਵੀ ਮਦਦ ਕੀਤੀ ਆ, ਜਿਵੇਂ ਕਿ ਵਿਜੇ ਜਿਹੜੇ ਹੈਗੇ ਨੇ ਵਿਕਰਮ ਸਾਹਨੀ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਉਹਨਾਂ ਨੇ ਕਰੋੜ ਰੁਪਏ ਦਾ ਚੈੱਕ ਭੇਟ ਕੀਤਾ। ਕਿਸੇ ਨੇ ਕਿੰਨਾ ਕੀਤਾ, ਕਿਸੇ ਨੇ ਕਿੰਨਾ ਕੀਤਾ। ਸੋ ਗੱਲ ਇਹ ਜੀ ਕਿ ਇਸ ਵੇਲੇ ਵੱਧ ਤੋਂ ਵੱਧ ਲੋਕ ਮਦਦ ਕਰ ਰਹੇ ਆ, ਕੋਈ ਬੰਦਾ ਸਿੱਧੀ ਮਦਦ ਕਰ ਰਿਹਾ, ਕੋਈ ਕਿਸੇ ਰਾਹੀਂ ਮਦਦ ਕਰ ਰਿਹਾ, ਪਰ ਗੱਲ ਤਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਦੀ ਹੈ ਤੇ ਹੜ੍ਹ ਪੀੜਤਾਂ ਤੱਕ ਅਸਲ ਮਦਦ ਵੇਲੇ ਸਿਰ ਪਹੁੰਚਣੀ ਚਾਹੀਦੀ ਹੈ। ਇਹ ਨਾ ਹੋਵੇ ਵੀ ਭਾਈ ਇਹ ਰਾਹ ਦੇ ਵਿੱਚ ਹੀ ਰਹਿ ਜੇ। ਉਹ ਕੋਈ ਵੀ ਆ, ਭਾਵੇਂ ਕੋਈ ਸਮਾਜ ਸੇਵੀ ਸੰਸਥਾ, ਭਾਵੇਂ ਕੋਈ ਹੋਰ ਆ, ਲੋੜ ਇਸ ਵੇਲੇ ਇਸ ਗੱਲ ਦੀ ਆ ਕਿ ਇਮਾਨਦਾਰੀ ਦੇ ਨਾਲ ਇਹ ਮਦਦ ਟਿਕਾਣੇ ਦੇ ਉੱਤੇ ਪਹੁੰਚੇ ਜੀ।
ਸੌ ਫੀਸਦੀ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ। ਤੇ ਉੱਧਰ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਐਸਡੀਆਰਐਫ ਪੈਸਿਆਂ ਬਾਰੇ ਦੇਸ਼ ਦੇ ਵਿੱਤ ਮੰਤਰੀ ਨੂੰ ਜਿਹੜੀ ਚਿੱਠੀ ਲਿਖੀ ਹੈ ਜੀ, ਕੀ ਲਿਖਿਆ ਇਹਦੇ ਵਿੱਚ?
ਹਾਂ ਬਿਲਕੁਲ ਜੀ, ਇਹ ਬੜੀ ਮਹੱਤਵਪੂਰਨ ਗੱਲ ਆ ਵੀ ਉਹਨਾਂ ਨੇ ਚਿੱਠੀ ਦੇ ਵਿੱਚ ਕੀ ਗੱਲਾਂ ਕਹੀਆਂ। ਉਹਨਾਂ ਨੇ ਇਹ ਗੱਲ ਕਹੀ ਹੈ, ਉਹ ਕਹਿੰਦੇ ਦੇਖੋ ਜੀ, ਸਵਾਲ ਇਸ ਵੇਲੇ ਇਹ ਆ ਵੀ Punjab ਨੂੰ ਐਸ ਡੀ ਆਰ ਐਫ ਦਾ ਫੰਡ ਕਿੰਨਾ ਜਾਰੀ ਹੋਇਆ। ਉਹ ਕਹਿੰਦੇ ਜੀ Punjab ਦੀ ਸਰਕਾਰ ਤਾਂ ਇਹ ਗੱਲ ਕਹਿ ਦਿੰਦੀ ਆ ਵੀ ਭਾਈ ਸਾਡੇ ਕੋਲੇ ਜਿੰਨਾ ਕੁ ਫੰਡ ਆਇਆ ਸੀ ਉਹਦੇ ਵਿੱਚੋਂ ਛੇ ਸੌ ਉਣੰਜਾ ਕਰੋੜ ਰੁਪਈਆ ਤਾਂ ਅਸੀਂ ਖਰਚ ਵੀ ਦਿੱਤਾ। ਜਦ ਕਿ ਜਦੋਂ ਮੋਦੀ ਸਾਹਿਬ ਆਏ ਸੀਗੇ Punjab ਦੇ ਵਿੱਚ, ਇਹਨਾਂ ਨੇ ਇਹ ਐਲਾਨ ਕੀਤਾ ਸੀਗਾ ਵੀ ਭਾਈ ਸੋਲਾਂ ਸੌ ਕਰੋੜ ਰੁਪਈਆ ਤਾਂ ਮੈਂ ਤੁਹਾਡੇ ਲਈ ਐਲਾਨ ਕਰਕੇ ਚੱਲਿਆ ਤੇ ਬਾਰਾਂ ਹਜ਼ਾਰ ਕਰੋੜ ਦਾ ਫੰਡ ਤੁਹਾਡੇ ਕੋਲੇ ਪਿਆ। ਉਹ ਕਹਿੰਦੇ ਜੀ ਬਾਰਾਂ ਹਜ਼ਾਰ ਕਰੋੜ ਦਾ ਫੰਡ ਪਿਆ। ਇਹ ਕਹਿੰਦੇ ਜੀ ਸਾਡੇ ਕੋਲੇ ਤਾਂ ਇੰਨਾ ਫੰਡ ਹੈ ਨਹੀਂਗਾ, ਅਸੀਂ ਤਾਂ ਉਹਦੇ ਵਿੱਚੋਂ ਖਰਚ ਵੀ ਕਰ ਦਿੱਤਾ। ਕਦੇ ਇਹ ਗੱਲ ਕਹਿ ਦਿੰਦੇ ਜੀ ਕਿ ਭਾਈ ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ ਤੇ ਇਹਦੇ ਵਿੱਚ ਨਿਯਮ ਤੇ ਸ਼ਰਤਾਂ ਬਹੁਤ ਸਖਤ ਆ, ਇਹਦੇ ਕਰਕੇ ਕੁਛ ਨਹੀਂ ਕੀਤਾ ਜਾ ਸਕਦਾ, ਇਸ ਫੰਡ ਦੀ ਖਰਚ ਖਰਚਿਆ ਨਹੀਂ ਜਾ ਸਕਦਾ, ਵਰਤੋਂ ਨਹੀਂ ਕੀਤੀ ਜਾ ਸਕਦੀ। ਸੋ ਪ੍ਰਤਾਪ ਸਿੰਘ ਬਾਜਵਾ ਨੇ Bharat ਦੀ ਵਿੱਤ ਮੰਤਰੀ ਨੂੰ ਚਿੱਠੀ ਲਿਖੀ ਹੈ, ਨਿਰਮਲਾ ਸੀਤਾਰਮਨ ਹੋਰਾਂ ਨੂੰ, ਵੀ ਕਿਰਪਾ ਕਰਕੇ ਤੁਸੀਂ ਇਹ ਦੱਸੋ ਜੀ ਕਿ ਇਸ ਗੱਲ ਦੀ ਹਕੀਕਤ ਕੀ ਆ, ਸੱਚਾਈ ਕੀ ਆ। ਜੋ Punjab ਦੀ ਸਰਕਾਰ ਕਹਿੰਦੀ ਹੈ ਕਿ ਉਹ ਸੱਚ ਆ, ਜੋ ਮੋਦੀ ਸਾਹਿਬ ਕਹੇ ਗਏ ਆ ਕਿ ਉਹ ਸੱਚ ਆ। ਕਿਉਂਕਿ ਮੋਦੀ ਸਾਹਿਬ ਨੇ ਗੱਲ ਕਹੀ ਵੀ ਤੁਹਾਡੇ ਕੋਲੇ ਬਾਰਾਂ ਹਜ਼ਾਰ ਕਰੋੜ ਰੁਪਈਆ ਤਾਂ ਪਹਿਲਾਂ ਪਿਆ ਤੇ ਸੋਲਾਂ ਸੌ ਕਰੋੜ ਰੁਪਈਆ ਮੈਂ ਤੁਹਾਨੂੰ ਜਾਰੀ ਕਰਤਾ। ਆਪਣੀ Punjab ਦੀ ਸਰਕਾਰ ਆ ਜਿਹੜੀ, ਉਹ ਹੋਰ ਗੱਲ ਕਰਦੀ ਵੀ ਭਾਈ ਸਾਡੇ ਕੋਲੇ ਪੈਸੇ ਕਿੱਥੇ, ਸਾਨੂੰ ਤਾਂ ਖਰਚਣ ਦਾ ਮੌਕਾ ਨਹੀਂ ਦਿੰਦੇਗੇ, ਸਾਡੇ ਲਈ ਤਾਂ ਆਹ ਸਮੱਸਿਆ, ਸਾਡੇ ਲਈ ਤਾਂ ਆਹ ਸਮੱਸਿਆ। ਸੋ ਇਹ ਗੱਲ ਦੇ ਉੱਤੇ ਹੁਣ ਵੇਖਦੇ ਕੀ ਭਾਈ ਆਉਂਦਾ ਰਿਸਪੌਂਸ ਆਉਂਦੇ ਸਮੇਂ ਦੇ ਵਿੱਚ। ਪਰ ਇੰਨੀ ਗੱਲ ਜ਼ਰੂਰ ਆ ਵੀ Punjab ਦੇ ਫੰਡ ਦੇ ਨਾਂ ਦੇ ਉੱਤੇ ਰਾਜਨੀਤੀ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਕੁੱਲ ਮਿਲਾ ਕੇ ਗੱਲ ਇਹ ਆ ਵੀ ਜਿਹੜੇ ਪੀੜਤ ਲੋਕ ਆ, ਪ੍ਰਭਾਵਿਤ ਲੋਕ ਆ, ਉਹਨਾਂ ਦੀ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ, ਸਭ ਨੂੰ ਅੱਗੇ ਆਉਣਾ ਚਾਹੀਦਾ, ਨਾ ਕਿ ਇਸ ਤਰੀਕੇ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਵੀ ਬਜਟ ਆਹ ਹੋ ਗਿਆ, ਫਲਾਂ ਹੋ ਗਿਆ। ਮੈਨੂੰ ਨਾ ਉਹ ਸੁਖਬੀਰ ਹੋਰਾਂ ਦੀ ਇੱਕ ਗੱਲ ਬੜੀ, ਪੱਤਰਕਾਰਾਂ ਨੇ ਸਵਾਲ ਕੀਤਾ।
ਉਹ ਕਹਿੰਦੇ ਜੀ Punjab ਦੀ ਸਰਕਾਰ ਤਾਂ ਇਹ ਗੱਲ ਕਹਿੰਦੀ ਆ ਵੀ ਭਾਈ ਸਾਡੇ ਕੋਲੇ ਇਸ ਫੰਡ ਨੂੰ ਖਰਚਣ ਦੇ ਅਧਿਕਾਰ ਹੈ ਨਹੀਂ, ਤੇ ਨਿਯਮ ਤੇ ਸ਼ਰਤਾਂ ਬਹੁਤ ਸਖਤ ਆ। ਉਹ ਕਹਿੰਦੇ ਜੀ ਦੇਖੋ, ਸੁਖਬੀਰ ਬਾਦਲ ਹੋਰੀ ਕਹਿੰਦੇ ਵੀ ਸਭ ਤੋਂ ਪਹਿਲਾਂ ਤਾਂ ਇਹ ਦੱਸੇ Punjab ਦੀ ਸਰਕਾਰ ਵੀ ਕੀ ਤੁਹਾਡੇ ਕੋਲੇ ਫੰਡ ਆਇਆ, ਤੁਹਾਡੇ ਕੋਲੇ ਕਿੰਨਾ ਫੰਡ ਆਇਆ, ਤੁਸੀਂ ਪਹਿਲਾਂ ਇਹ ਜਾਣਕਾਰੀ ਨਸ਼ਰ ਕਰ ਦਿਓ ਵੀ ਭਾਈ ਆਹ ਲਓ ਜੀ ਸਾਡੇ ਕੋਲੇ ਇੰਨੀ ਤਰੀਕ ਨੂੰ ਇੰਨਾ, ਇੰਨੀ ਤਰੀਕ ਨੂੰ ਇੰਨਾ, ਇੰਨੀ ਤਰੀਕ ਨੂੰ ਇੰਨਾ ਫੰਡ ਆਇਆ ਐਸ ਡੀ ਆਰ ਐਫ ਦਾ। ਜੇ ਨਿਯਮ ਤੇ ਸ਼ਰਤਾਂ ਬਹੁਤ ਸਖਤ ਆ ਵੀ ਭਾਈ ਤੁਸੀਂ ਖਰਚ ਨਹੀਂ ਸਕਦੇ, ਤੇ ਤੁਹਾਡੇ ਨਾਲ ਇਕੱਠੇ ਹੋ ਕੇ ਆਪਾਂ ਸਾਰੇ ਚੱਲਦੇ ਹਾਂ, ਆਪਾਂ ਕੇਂਦਰ ਦੀ ਸਰਕਾਰ ਤੇ ਦਬਾਅ ਬਣਾਉਂਦੇ ਹਾਂ ਵੀ ਭਾਈ ਤੁਸੀਂ ਨਿਯਮ ਤੇ ਸ਼ਰਤਾਂ ਦੇ ਵਿੱਚ ਰਿਆਇਤ ਕਿਉਂ ਨਹੀਂ ਕਰਦੇ, ਲੋਕ ਇੱਥੇ ਮਰ ਰਹੇ ਆ ਤੇ ਤੁਸੀਂ ਭਾਈ ਇਸ ਵੇਲੇ ਆਹ ਕੁਝ ਕਿਉਂ ਨਹੀਂ ਕਰਦੇ। ਉਹ ਕਹਿੰਦੇ ਪਹਿਲਾਂ ਨਸ਼ਰ ਤਾਂ ਕਰੋ ਨਾ ਕਿ ਤੁਹਾਡੇ ਕੋਲੇ ਫੰਡ ਹੈਗਾ ਤੇ ਕਿੰਨਾ ਹੈਗਾ ਜੀ।
ਜੀ ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ ਟਹਿਣਾ ਸਾਹਿਬ। ਨਾਲ ਦੀ ਨਾਲ ਚਲੋ ਸੁਖਬੀਰ ਬਾਦਲ ਹੋਰਾਂ ਦਾ ਤੁਸੀਂ ਜ਼ਿਕਰ ਕੀਤਾ ਤੇ ਉਹਨਾਂ ਦੇ ਨਾਲ ਜਿਹੜੀ ਜੁੜੀ ਹੋਈ ਖਬਰ ਆਪਾਂ ਉਹਦੀ ਵੀ ਸਾਂਝ ਪਾ ਲਈਏ। ਉਹ ਕਹਿੰਦੇ ਵੀ ਮੈਂ ਵਿਰੋਧ ਕਰਨ ਵਾਲਿਆਂ ਦੀ ਬਿਲਕੁਲ ਪਰਵਾਹ ਨਹੀਂ ਕਰਦਾ, ਜਿਹੜਾ ਜੋ ਕਹਿੰਦਾ ਕਹੀ ਜਾਵੇ।
ਦੇਖੋ ਜੀ, ਇੱਕ ਗੱਲ ਤਾਂ ਬੜੀ ਸਾਫ਼ ਤੇ ਸਪਸ਼ਟ ਆ ਵੀ ਵਿਰੋਧ ਕਰਨ ਵਾਲਿਆਂ ਨੇ ਇਕੱਲਾ ਵਿਰੋਧ ਕਰਨਾ ਹੁੰਦਾ, ਉਹਨਾਂ ਦੇ ਪਿੜ ਪੱਲੇ ਹੋਰ ਕੁਝ ਨਹੀਂ ਹੁੰਦਾ ਗਾ ਤੇ ਉਹਨਾਂ ਦੀ ਬਾਹਲੀ ਪਰਵਾਹ ਕਰਨੀ ਵੀ ਨਹੀਂ ਚਾਹੀਦੀ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਵਿਰੋਧ ਕਰਨ ਵਾਲੇ ਹਰ ਗੱਲ ਦਾ ਵਿਰੋਧ ਹੀ ਕਰਦੇ ਹੁੰਦੇ ਆ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ, ਬਾਬਾ ਬਲਵੀਰ ਸਿੰਘ ਸੀਚੇਵਾਲ ਆ। ਉਹ ਬਾਬਾ ਬਲਵੀਰ ਸਿੰਘ ਸੀਚੇਵਾਲ ਨੂੰ ਕੋਈ ਬੰਦਾ ਕਹੂਗਾ ਆਰ ਐਸ ਐਸ ਦਾ ਬੰਦਾ, ਕੋਈ ਕਹੂ ਭਾਜਪਾ ਦਾ ਬੰਦਾ, ਕੋਈ ਕਹੂਗਾ ਵਿਕਿਆ ਹੋਇਆ, ਕੋਈ ਕਹੂਗਾ ਕੇਂਦਰ ਦੇ ਇਸ਼ਾਰੇ ਤੇ ਚੱਲਣ ਵਾਲਾ। ਇਹ ਜਿਹੜਾ ਵੀ ਤੁਸੀਂ ਇੰਟਰਵਿਊ ਕਰੋ, ਜਦੋਂ ਵੀ ਉਹਨਾਂ ਦੀ ਫੋਟੋ ਪਾਓਗੇ ਨਾ ਸੋਸ਼ਲ ਮੀਡੀਆ ਤੇ, ਤੁਹਾਨੂੰ ਥੱਲੇ ਇਹੋ ਜਿਹੀਆਂ ਟਿੱਪਣੀਆਂ ਆਉਣਗੀਆਂ। ਅੱਜ ਉਹੀ ਬਲਵੀਰ ਸਿੰਘ ਸੀਚੇਵਾਲ ਟਰੈਕਟਰ ਆਪ ਚਲਾ ਕੇ ਸੁਲਤਾਨਪੁਰ ਲੋਧੀ ਦੇ ਬਾਊਪੁਰ ਮੰਡ ਖੇਤਰ ਦੇ ਵਿੱਚ ਖੇਤ ਪੱਧਰੇ ਕਰ ਰਿਹਾ। ਅੱਜ ਉਹ ਟਰੈਕਟਰ ਦੇ ਨਾਲ ਰੇਤ ਚੱਕ ਰਿਹਾ, ਨਾਲ ਉਹਨਾਂ ਦੇ ਹੋਰ ਦਰਜਨਾਂ ਦੀ ਗਿਣਤੀ ਦੇ ਵਿੱਚ ਸਾਥੀ ਆ। ਹੁਣ ਕੋਈ ਨਹੀਂ ਜਾ ਕੇ ਇਹ ਗੱਲ ਕਹਿੰਦਾ ਵੀ ਭਾਈ ਤੂੰ ਤਾਂ ਆਰ ਐਸ ਐਸ ਦਾ ਬੰਦਾ, ਤੂੰ ਟਰੈਕਟਰ ਤੋਂ ਉਤਰ, ਮੈਂ ਚੜ੍ਹਦਾ ਇਹਦੇ ਤੇ। ਤੁਸੀਂ ਆਪਦਾ ਘਰੇ ਬੈਠੋ, ਤੁਹਾਡੇ ਕੋਲੇ ਵੀ ਸਿਵਾਨ ਪੱਧਰ ਕਰਾਉਣਾ, ਤੁਸੀਂ ਕੌਣ ਹੁੰਨੇ ਹੋ? ਮੈਂ ਹੈਗਾ, ਮੈਂ ਕਰਦਾ, ਹੁਣ ਤੁਸੀਂ ਪਸੰਦ ਹੀ ਨਹੀਂ ਕਰਦੇ। ਮਤਲਬ ਸੋਸ਼ਲ ਮੀਡੀਆ ਦੇ ਉੱਤੇ ਬੈਠ ਕੇ ਬੜ੍ਹਕਾਂ ਮਾਰਨੀਆਂ ਤੇ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਕਰਨਾ, ਇਹ ਦੋ ਵੱਖੋ ਵੱਖਰੀਆਂ ਗੱਲਾਂ। ਹੁਣ ਤੁਸੀਂ ਦੇਖੋ ਵੀ ਉਹ ਵੀ ਤਾਂ ਉਸੇ ਸਮਾਜ ਦੇ ਲੋਕ ਆ ਨਾ ਜਿਹੜੇ ਉਹ ਸੀਚੇਵਾਲ ਹੋਰਾਂ ਦੇ ਨਾਲ ਲੱਗ ਕੇ ਤੇ ਇਸ ਵੇਲੇ ਕੰਮ ਕਰ ਰਹੇ ਆ। ਉਹ ਜਿਹੜੇ ਨਾਲ ਲੱਗੇ ਹੋਏ ਆ, ਜਿਹੜੇ ਆਪਦੇ ਟਰੈਕਟਰ ਲੈ ਕੇ ਆਏ ਪਿੰਡਾਂ ਦੇ ਵਿੱਚ, ਉਹ ਇਕੱਠੇ ਹੋ ਕੇ ਆਪ ਕੰਮ ਕਰ ਰਹੇ ਆ, ਉਹਨਾਂ ਨੂੰ ਕਿਸੇ ਨੂੰ ਇਤਰਾਜ਼ ਨਹੀਂ ਗਾ। ਇਤਰਾਜ਼ ਕਿਹਨੂੰ? ਜਿਹੜੇ ਘਰੇ ਬੈਠੇ ਆ ਰਜਾਈ ਇਨਕਲਾਬੀ। ਸੋ ਮਤਲਬ ਕਹਿਣ ਦਾ ਇਹ ਜੀ ਕਿ ਇਹ ਜਿਹੜਾ ਇਹ ਲਾਣਾ, ਇਹਨੇ ਇਹ ਕੁਛ ਕਰਦੇ ਹੀ ਰਹਿਣਾ, ਇਹਨਾਂ ਦੀ ਬਾਹਲੀ ਪਰਵਾਹ ਨਹੀਂ ਕਰਨੀ ਚਾਹੀਦੀ। ਮੈਂ ਤਾਂ ਕੱਲ੍ਹ ਦਾ ਸੋਚੀ ਜਾਂਦਾ, ਉਹ ਲਗਾਤਾਰ ਜਦੋਂ ਫੋਟੋਆਂ ਆਉਂਦੀਆਂ ਨਾ ਵੀ ਸੀਚੇਵਾਲ ਹੋਰੀ ਆਪ ਟਰੈਕਟਰ ਚਲਾ ਕੇ ਤੇ ਖੇਤ ਪੱਧਰੇ ਕਰ ਰਹੇ ਆ, ਮੈਂ ਕਿਹਾ ਜੀ ਚਲੋ ਆਪਾਂ ਇਹੀ ਮੰਨੀਏ ਵੀ ਆਰ ਐਸ ਐਸ ਦਾ ਬੰਦਾ ਖੇਤ ਪੱਧਰੇ ਕਰ ਰਿਹਾ, ਆਪਾਂ ਨੂੰ ਆਰ ਐਸ ਐਸ ਪਸੰਦ ਨਹੀਂ ਗੀ, ਚਲੋ ਜੀ ਫਿਰ ਤੁਸੀਂ ਆਪ ਕਰ ਲਓ, ਇੰਨੀ ਗੱਲ ਹੀ ਹੋ ਸਕਦੀ ਆ, ਪਰ ਕੋਈ ਆਪ ਵੀ ਨਹੀਂ ਕਰਨ ਜਾਂਦਾ ਗਾ। ਸੋ ਗੱਲ ਇਹ ਜੀ ਕਿ ਇਸ ਵੇਲੇ Punjab ਦੇ ਲੋਕਾਂ ਦੇ ਇੱਕ ਹਿੱਸੇ ਨੇ ਕੁਛ ਨਾ ਕੁਛ ਕਹੀ ਹੀ ਜਾਣਾ, ਇਹਨਾਂ ਦੇ ਸੁਭਾਅ ਦੇ ਵਿੱਚ ਸ਼ਾਮਲ ਗੱਲ ਆ। ਉਸ ਤੋਂ ਵਾਲੀ ਗੱਲ ਇਹ ਆ ਵੀ ਸੁਖਬੀਰ ਸਿੰਘ ਬਾਦਲ ਨੇ ਕਿਹਾ, ਉਹ ਕਹਿੰਦੇ ਜੀ ਮੈਨੂੰ ਕੋਈ ਪਰਵਾਹ ਨਹੀਂ, ਲੋਕ ਮੈਨੂੰ ਇਹ ਗੱਲ ਕਹਿਣੇ ਗੋਲਕ ਚੋਂ ਐਂ ਕਰੀ ਜਾਂਦਾ, ਇਹ ਲੋਕਾਂ ਨੂੰ ਨੋਟ ਗੋਲਕ ਚੋਂ ਵੰਡਦਾ, ਇਹ ਤਾਂ ਇੱਦਾਂ ਦੀ ਕਮਾਈ ਆ। ਉਹ ਕਹਿੰਦੇ ਬਾਈ ਜੀ ਅਸੀਂ ਗੋਲਕ ਨੂੰ ਬਿਲਕੁਲ ਨਹੀਂ ਹੱਥ ਲਾਉਂਦੇ, ਇੱਕ ਪੈਸਾ ਅਸੀਂ ਗੋਲਕ ਦੇ ਵਿੱਚੋਂ ਨਹੀਂ ਖਰਚਿਆ, ਮੈਂ ਆਪਦੀ ਕਮਾਈ ਦੇ ਵਿੱਚੋਂ ਪੈਸੇ ਖਰਚ ਰਿਹਾ। ਮੈਨੂੰ ਚੰਗਾ ਲੱਗਦਾ ਕਿ Punjabi ਭੈਣਾਂ ਵੀਰਾਂ ਦੀ ਮਦਦ ਕਰ ਰਹੇ ਆ। ਮੇਰੇ ਬਾਪੂ ਜੀ ਵੀ ਇਸ ਤਰੀਕੇ ਦੇ ਨਾਲ ਹੀ ਮਦਦ ਕਰਦੇ ਹੁੰਦੇ ਸੀ, ਵੱਡੇ ਬਾਦਲ ਸਾਹਿਬ। ਉਹ ਨਹੀਂ ਤਾਂ ਮੈਂ ਵੀ ਉਹੀ ਰਾਹ ਦੇ ਉੱਤੇ ਆ। ਉਹ ਕਹਿੰਦੇ ਵੀ ਕਿਸੇ ਨੂੰ ਕੀ ਇਤਰਾਜ਼ ਆ, ਮੇਰੇ ਕੋਲੇ ਹੈਗੇ ਮੈਂ ਵੰਡੀ ਜਾਂਦਾ, ਤੁਹਾਡੇ ਕੋਲੇ ਹੈਗੇ ਤੁਸੀਂ ਵੰਡਦੇ ਹੋ। ਇਹ ਵੋਟਾਂ ਵਾਟਾਂ ਪੈਣੀਆਂ ਪੂਣੀਆਂ ਬਾਅਦ ਦੀ ਗੱਲ ਆ, ਪਰ ਜਿਹੜਾ ਕੰਮ ਜਿਹਦੇ ਹਿੱਸੇ ਦੇ ਵਿੱਚ ਆਉਂਦਾ ਕਹਿੰਦੇ ਜੀ ਮੈਂ ਤਾਂ ਉਹ ਕਰੀ ਜਾਂਦਾ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਟਿਊਬਵੈਲਾਂ ਦੀ ਸਬਸਿਡੀ ਦਾ ਰੌਲਾ ਇੱਕ ਵਾਰ ਫਿਰ ਤੋਂ ਪੈ ਗਿਆ ਜੀ। ਇਹ ਵੀ ਗੱਲ ਜਿਹੜੀ ਆ ਉਹ ਸੁਰਖੀਆਂ ਦੇ ਵਿੱਚ ਆਈ। ਕਹਿੰਦੇ ਕਿਸੇ ਵੀ ਲੀਡਰ ਨੇ ਨਹੀਂ ਛੱਡੀ ਜੀ, ਕਿ ਬਹੁਤ ਘੱਟ ਨੇ ਜਿਨ੍ਹਾਂ ਨੇ ਛੱਡੀ ਹੈ ਇਹ ਸਬਸਿਡੀ?
ਬਹੁਤ ਘੱਟ ਨੇ ਜੀ। Punjab ਦੇ ਮੇਰੇ ਖਿਆਲ ਅੱਠ ਦਸ ਨੇਤਾ ਹੀ ਐਸੇ ਜਿਨ੍ਹਾਂ ਨੇ ਟਿਊਬਵੈਲਾਂ ਵਾਲੀ ਸਬਸਿਡੀ ਛੱਡੀ ਹੈ। ਤੁਹਾਨੂੰ ਚੇਤੇ ਹੋਣਾ ਵੀਹ ਸੌ ਅਠਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰੀ Punjab ਦੇ ਮੁੱਖ ਮੰਤਰੀ ਸੀਗੇ। ਉਹ Punjab ਦੇ ਮੁੱਖ ਮੰਤਰੀ ਨੇ ਉਸ ਵੇਲੇ ਇਹ ਗੱਲ ਕਹੀ ਸੀ ਕਿ ਸਰਦੇ ਪੁੱਜਦੇ ਕਿਸਾਨ ਤੇ ਹੋਰ ਲੋਕ ਜਿਨ੍ਹਾਂ ਦੇ ਕੋਲੇ ਪੈਸੇ ਹੈਗੇ ਆ, ਜਿਹੜੇ ਸਰਦੇ ਪੁੱਜਦੇ ਆ, ਉਹ ਕਹਿੰਦੇ ਜੀ ਕਿ ਉਹ ਟਿਊਬਵੈਲਾਂ ਵਾਲੀ ਮੋਟਰਾਂ ਵਾਲੀ ਸਬਸਿਡੀ ਆਪੇ ਛੱਡ ਦੇਣ, ਵੀ ਚਲੋ ਕੁਝ ਕੁ ਫਰਜ਼ ਆਪਣੇ ਨਿੱਜੀ ਤੌਰ ਤੇ ਵੀ ਹੁੰਦੇ ਆ। ਲਓ ਜੀ, ਉਦੋਂ ਕਈ ਨੇਤਾਵਾਂ ਨੇ ਗੱਲ ਕਹੀ ਕਿ ਮੈਂ ਵੀ ਛੱਡਦਾ, ਮੈਂ ਛੱਡ ਦਿੰਦਾ, ਮੈਂ ਛੱਡ ਦਿੰਦਾ, ਪਰ ਬਾਅਦ ਦੇ ਵਿੱਚ ਕਿਸੇ ਨੇ ਪ੍ਰੈਕਟੀਕਲ ਤੌਰ ਤੇ ਇਸ ਗੱਲ ਤੇ ਅਮਲ ਹੀ ਨਹੀਂ ਕੀਤਾ ਗਾ। ਉਹ ਗੱਲਾਂ ਹੀ ਖਤਮ ਖੁਤਮ ਹੋ ਗਈਆਂ, ਉਰੇ ਪਰੇ ਹੋ ਗਈਆਂ ਸਾਰੀਆਂ ਗੱਲਾਂ। ਮਤਲਬ ਕਹਿਣ ਦਾ ਕੀ ਆ? ਮਤਲਬ ਇਹ ਆ ਵੀ ਇਹ ਕੁਝ ਚੱਲਦਾ ਰਹਿੰਦਾ, ਬਾਅਦ ਦੇ ਵਿੱਚ ਮੁੱਕਰ ਗਏ। ਹੁਣ ਤੱਕ Punjab ਦੇ ਅੱਠ ਦਸ ਨੇਤਾ ਹੀ ਐਸੇ ਆ ਜਿਨ੍ਹਾਂ ਨੇ ਆਪਣਾ ਬਿੱਲ ਆਪ ਭਰਿਆ ਮੋਟਰਾਂ ਦਾ, ਬਾਕੀ ਤਾਂ ਸਾਰੇ ਕਹਿ ਕੇ ਮੁੱਕਰ ਮੱਕਰ ਗਏ। ਤੇ ਆਮ ਆਦਮੀ ਪਾਰਟੀ ਦਾ ਹਾਲੇ ਤੱਕ ਇੱਕ ਵੀ ਆਗੂ ਨਹੀਂ ਆ, ਨਾ ਕੋਈ ਮੰਤਰੀ, ਨਾ ਕੋਈ ਵਿਧਾਇਕ, ਨਾ ਕੋਈ ਚੇਅਰਮੈਨ, ਜਿਹੜਾ ਆਪਦੇ ਕੋਲੋਂ ਬਿੱਲ ਮੋਟਰ ਦਾ ਭਰਦਾ ਹੋਵੇ। ਇਹਨਾਂ ਦੇ ਵਿੱਚੋਂ ਵੀ ਕਈਆਂ ਦੀਆਂ ਦਸ ਦਸ ਵੀਹ ਵੀਹ ਮੋਟਰਾਂ ਹੋਣੀਆਂ, ਕਿਸੇ ਦੀਆਂ ਇੱਕ ਦੋ ਦੋ ਵੀ ਹੋਣਗੀਆਂ, ਪਰ ਨਾ ਇੱਕ ਦੋ ਵਾਲਿਆਂ ਨੇ, ਦਸ ਵੀਹ ਵਾਲਿਆਂ ਨੇ, ਕਿਸੇ ਨੇ ਕਦੇ ਪੰਜੀ ਨਹੀਂ ਭਰੀ ਗਈ। ਮਤਲਬ ਇਹ ਜੀ ਕਿ ਜਿਹੜੇ ਨੇਤਾ ਉਹ ਹੁੰਦੇ ਆਪਾਂ ਕਹਿੰਦੇ ਵੀ ਰੋਲ ਮਾਡਲ ਆ, ਇਹ ਉਹ ਕੁਛ ਕਰਨਗੇ ਤਾਂ ਤਾਂ ਆਪਾਂ ਨਕਲ ਕਰਾਂਗੇ, ਨਹੀਂ ਇਹ ਵੀ ਨਹੀਂ ਕੁਛ ਕਰਕੇ ਰਾਜੀ, ਰੁਪਈਆ ਇਹ ਵੀ ਨਹੀਂ ਕੋਲੋਂ ਲਾ ਕੇ ਰਾਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।